ਮਾੜੀ ਕਿਸਮਤ ਤੇ ਮੇਰੀ ਹਕ ਕਿਥੋਂ ਭੋਲੇਣਾ ਵਿਆਹ ਕਰਾ ਲਿਆ ਮੈਨੂੰ ਕਹਿੰਦਾ ਹੁੰਦਾ ਸੀ ਵਿਆਹ ਤੋਂ ਪਹਿਲਾਂ ਆਪਾਂ ਵਿਆਹ ਕਰਾ ਲੈਨੇ ਆਪਣੀ ਜੋੜੀ ਤਾਂ ਖਾੜਿਆ ਚ ਐ ਚੱਲੂਗੀ ਜਿਵੇਂ ਅਮਰਜੋਤ ਚਮਕਿਲਾ ਹੋਰ 26 26 ਖਾੜੇ ਲਾਇਆ ਕਰਾਂਗੇ ਸਾਲ ਚ ਕੰਜਰ ਦੇ ਜਿੱਤਨ ਦਾ ਅੱਜ ਤੱਕ ਵਿਆਹ ਹੋਇਆ ਇੱਕ ਖਾੜਾ ਨਹੀਂ ਬੁੱਕ ਹੋਇਆ ਖਾੜਾ ਛੱਡ ਕਿਸੇ ਨੇ ਭੋਗ ਤੇ ਨਹੀਂ ਬੁਲਾਇਆ ਹੈਗਾ ਸੱਪ ਤਾਂ ਕੀ ਕਰਾਂ ਮੈਂ ਤਾਂ ਫਸ ਗਈ ਇਹਦੇ ਨਾਲ ਵਿਆਹ ਕਰਾ ਕੇ ਬਲਾਊਗਾ ਵੀ ਕੋਈ ਕਿਵੇਂ ਫਾਟੇ ਸਪੀਕਰ ਵਰਗੀ ਤੇ ਇਹਦੀ ਆਵਾਜ਼ ਇਹਨਾਂ ਨਾਲ ਚੰਗਾ ਦੱਬਗੇਲਾ ਸੀ ਬੇਸ਼ੱਕ ਸਿਰੇ ਦਾ ਲੰਡਾ ਉੱਚਾ ਸੀ ਪਰ ਫਿਰ ਵੀ ਸਾਲ ਚੋਂ 8-10 ਅਖਾੜੇ ਤਾਂ ਲੱਗ ਹੀ ਜਾਂਦੇ ਨੇ ਖੁਦ ਨਾਲ ਹੀ ਵਿਆਹ ਕਰਾ ਲੈਂਦੀ ਚੰਗੀ ਰਹਿੰਦੀ ਹੁਣ ਕਰਾ ਲੈ ਬਗੇਲੇ ਨਾਲ ਵਿਆਹ ਨਾ ਬਗੇਲਾ ਬੂੜਾ ਹੋਇਆ ਨਾ ਤੂੰ ਬੁੜੀ ਹੋਈ ਮੇਰਾ ਖੇੜਾ ਤਾਂ ਛੁੱਟੂਗਾ ਐ ਨਹੀਂ ਖੇੜਾ ਛੱਡਦੀ ਹੁਣ ਮੈਂ ਤੇਰਾ ਹੁਣ ਤਾਂ ਤੇਰੇ ਨਾਲ ਲੜਨ ਲੱਗੀ ਤੇਰੇ ਤਾਂ ਇੱਕ ਤੇ ਦੀਵਾ ਵਾਲ ਕੇ ਬੈਠੂ ਇਸ ਕੀ ਹਾਂ ਤੂੰ ਦੱਬਾ ਮੇਰੇ ਨਾਲ ਤਾਂ ਉਹ ਕੰਮ ਹੋ ਗਿਆ ਜਿਵੇਂ ਕਹਿੰਦੇ ਨੇ ਆਪਣੇ ਘਰੇ ਕੋਈ ਡੰਗਰ ਪਸੂ ਮੜ ਆ ਜਾਂਦਾ ਘਰੇ ਵਾਦਾ ਨਹੀਂ ਹੁੰਦਾ ਹੈਗਾ ਤਾਰ ਮੁੱਦਾ ਵੱਜ ਜਾਂਦਾ ਜੇ ਤੇਰੀ ਤੂੰ ਆਈ ਮੇਰਾ ਘਰ ਤਾਂ ਮੁੱਦਾ ਵੱਜ ਗਿਆ ਨਾ ਕੀ ਮੁੱਦਾ ਵੱਜ ਗਿਆ ਤੇਰੇਵੇਂ ਕੰਜਰੇ ਤੇਰਾ ਘਰ ਤਾਂ ਮੈਂ ਸਵਾਰ ਰੱਖਿਆ ਦੇ ਕੇ ਹੋਰ ਆ ਜਾਂਦੀ ਨਾ ਤੇਰੇ ਲਾਂ ਦੀ ਚਾਰ ਖੋਸੜੇ ਤੇਰੇ ਤੈਨੂੰ ਪਤਾ ਲੱਗਦਾ ਮੇਰੇ ਘਰ ਕੇ ਘਰ ਬੰਨੇ ਪਏ ਤੇਰਾ ਹਲੇ ਕਹਿੰਦਾ ਘਰ ਉੱਜੜ ਗਿਆ ਭੈਣ ਦੀ ਮੈਨੂੰ ਰੋਜੇ ਕੋਲ ਕਲੇ ਬਣਾ ਕੇ ਦਿੰਨੀ ਆਈ ਅੱਜ ਸੂਈ ਨਿਕੰਦੀ ਨਹੀਂ ਤੇ ਤੋ ਲੋਟ ਆਂਦਾ ਲੈ ਕੰਮ ਆ ਹੈ ਸਲਾਈ ਕਰਦੀ ਆਂ ਕੱਪੜੇ ਤਾਂ ਆਣ ਕੇ ਫਿਰ ਮੇਰੇ ਕੋਲ ਤੂੰ ਖਾਲੇ ਤਾਂ ਲਵਾਉਣ ਲੈ ਕੇ ਜਾਂਦਾ ਨਹੀਂ ਸੋਚਦੇ ਚੱਲੋ 2-400 ਰੁਪਏ ਇਧਰ ਹੋਈ ਆ ਜਾਂਦਾ ਜਿੱਦੇ ਦੀ ਮੇਰੀ ਮਾਂ ਮਰੀਆ ਮੇਰੀ ਜ਼ਿੰਦਗੀ ਚੋਂ ਸੇਵੀਆਂ ਗੁਲਗਲੇ ਪਕੌੜੇ ਸਾਰੇ ਖਤਮ ਹੋ ਗਏ ਨਹੀਂ ਜਦੋਂ ਇਹੋ ਜਿਹਾ ਮੌਸਮ ਹੁੰਦਾ ਦੀ ਰਕੀਨ ਮੇਰੀ ਮਾਂ ਪੂੜੇ ਗੁਲਗਲੇ ਸੇਵੀਆਂ ਬਣਾ ਕੇ ਧਿੰਦੀ ਬੇ ਮਰਨੇ ਬਸ ਆ ਸੁਵਾਦਾ ਪਿੱਛੇ ਫਿਰਦਾ ਰੇ ਆ ਖਾ ਖਾ ਕੇ ਤੇ ਗਲੇ ਦਾ ਤਨੇ ਬੈਂਡ ਬਜਾਇਆ ਪਿਆ ਵਿਆਹ ਚ ਟੋਰੀਆਂ ਚੀਜ਼ਾਂ ਨੂੰ ਛੱਡ ਕੇ ਮਾੜਾ ਮੋਟਾ ਖਾੜਿਆ ਬਾਰੇ ਸੋਚ ਲਾ ਵਿਆਹ ਦੇਖ ਲੈ ਬਗੇਲਾ ਤੇ ਸੁੱਕੀ ਮੋਜਾ ਮਾਰਦੇ ਨੇ ਦੇਖ ਲੈ ਸਾਲ ਚ ਨਾ 10 12 ਖਾੜੇ ਤਾਂ ਲਾ ਹੀ ਲੈਂਦੇ ਨੇ ਮਹੀਨੇ ਚ ਇੱਕ ਖਾੜਾ ਤਾਂ ਲੈਂਦੇ ਨੇ ਦੇਖ ਲੈ ਜਿੱਦਨ ਦਾ ਵਿਆਹ ਹੋਇਆ ਇੱਕ ਖਾਣਾ ਨਹੀਂ ਲਾਇਆ ਹੁਣ ਖਾੜਾ ਤਾਂ ਲਾਤਾ ਰੱਖਿਆ ਬਗੇਲਾ ਸੁੱਕੀ ਬਗੇਲਾ ਸੁੱਕੀ ਦਾ ਸਿਗਟਾ ਵੀ ਪਿੰਦੇ ਨੇ ਜਰਦਾ ਵੀ ਖਾਂਦੇ ਨੇ ਦਾਰੂ ਵੀ ਪਿੰਦੇ ਨੇ ਹੁਣ ਨਸੇ ਲੱਗ ਜਾ ਮੈਂ ਕਰਨ ਨਸ਼ੇ ਮਾੜੇ ਬਗੇਲਾ ਸੁੱਕੀ ਦੀ ਰਿਸ ਕਰਾਮ ਹੈ ਬੇ ਮੇਰੀ ਗੱਲ ਸੁਣ ਲੈ ਤੇਰੀ ਸੁਣਦਾ ਹੈ ਮੈਨੂੰ ਨਹੀਂ ਪਤਾ ਆਹ ਹਫ਼ਤੇ ਦੇ ਵਿੱਚ ਨਾ ਕਿਤੋਂ ਵੀ ਜਾ ਖਾੜਾ ਬੁੱਕ ਕਰਕੇ ਲੈ ਕੇ ਆ। ਮੈਂ ਮੇ ਤਾਂ ਗਾਣਾ ਸਟੇਜ ਤੇ ਹੁਣ। ਸਟੇਜ ਤੇ। ਹੁਣ ਸਟੇਜ ਤੇ ਗਾਣ ਵਾਲਾ ਸਰੀਰ ਰਹਿ ਗਿਆ ਤੇਰਾ। ਵੱਡੀ ਅਮਰਜੋਤ ਸਰੀਰ ਤਾਂ ਦੇਖ ਲੈ ਸਟੇਜ ਤੇ ਚੜਨ ਵਾਲਾ। ਜਿਸ ਸਟੇਜ ਟੁੱਟ ਗਈ ਮੇਰਾ ਰਹਿਣਾ ਕੱਖ ਨਹੀਂ ਤੇਰਾ ਜਾਣਾ ਕੱਖ ਨਹੀਂ। ਗੱਲਾਂ ਮਾਰਦੀ ਐ ਜੇ ਕੋਈ ਖਾੜਾ ਬੁੱਕ ਕਰਾਉਣ ਆਊਗਾ ਫੇਰੇ ਖਾੜਾ ਲਾਵਾਂਗੇ। ਹੁਣ ਕਿਸੇ ਦੇ ਮੈਂ ਪੈਰੀ ਹੱਥ ਲਾਵਾਂ। ਜੇ ਸਭ ਤੋਂ ਖਾੜਾ ਲਵਾ ਲੋ। ਮੇਰੀ ਗੱਲ ਸੁਣ ਲੈ। ਜਾ ਕੇ ਚਾਹੇ ਪੈਰੀ ਇੱਥੇ ਲਾਣੇ ਪੈ ਜਾਣ। ਤੈਨੂੰ ਪਤਾ ਲੋਕ ਟੀਚਰਾ ਕਰਦੇ ਨੇ ਮੇਰੀ ਸਹੇਲੀ ਦਾ ਫੋਨ ਆਇਆ ਸੀਗਾ ਸਵੇਰੇ ਮੈਨੂੰ ਕਹਿੰਦੀ ਬੁਘੇਲਾ ਸੁੱਖੀ ਤਾਂ ਖਾੜੇ ਲਾਏ ਜਾਂਦੇ ਨੇ ਤੇ ਤੁਹਾਡਾ ਇੱਕ ਵੀ ਖਾਣਾ ਨਹੀਂ ਲੱਗਿਆ ਉਦੋਂ ਤਾਂ ਬੜਾ ਚੰਬਲ ਚੰਬਲ ਕਹਿੰਦੇ ਸੀ ਵੀ ਮੇਰੇ ਤਾਂ ਨੱਕ ਕੱਟ ਗਈ ਦੇਖ ਇਹ ਮਾੜਾ ਮੋਟਾ ਉਹ ਹੱਥ ਪੈਰ ਮਾਰਦੇ ਨੇ ਤੂੰ ਤਾਂ ਗੋ ਬਣ ਕੇ ਮੱਜੇ ਦੇ ਬੈਠੀ ਰਹਿਣੀ ਆ ਉਹ ਬਾਜੇ ਨੂੰ ਸਿਉਂਕ ਪਹਿਰੀਆ ਤੈਨੂੰ ਕਿਹਾ ਤੀ ਉਹ ਚ ਮਿੱਟੀ ਦਾ ਤੇਲ ਪਾ ਦੇ ਪਤਾ ਉਹ ਤਾਂ ਮੇਰੇ ਸਾਲੇ ਦਾ ਵਿਚਾਲੋਂ ਪਟ ਗਿਆ। ਹਲੇ ਖੜੇ ਭਾਲਦੀ ਐ। ਮਿੱਟੀ ਦਾ ਤੇ ਲਿਆ ਕੇ ਦਵੇਂਗਾ ਤਾਂ ਹੀ ਲਾਉਂਗੀ। ਮੇਰੇ ਸਾਲੇ ਦਾ ਬੰਦ ਕਰਤਾ ਸਰਕਾਰ ਨੇ। ਮੈਂ ਕੀ ਕਰਾਂ ਵਿਚੇ ਲੱਗ ਕੇ ਥੋਲੇ ਕੇ ਦੇ ਮਾ। ਐ ਕਰ ਦੇ ਥੋੜਾ ਜਿੱਥੋਂ ਮਰਜੀ ਲਿਆ ਕੇ ਦੇ ਦੇ ਮੈਂ ਆਪਦੇ ਉੱਤੇ ਪਾ ਲੈਣੀ ਅੱਗ ਲਾ ਕੇ ਮਰ ਜਣੀ ਆ। ਤੇਰੀ ਜਾਨ ਸਖਾਲੀ ਹੋ ਜੂਗੀ। ਪਾ ਲੈ ਪਾ ਲੈ ਹੋਰ ਮੈਂ ਕੀ ਭਾਲਦਾ ਮੇਰੀ ਜਾਨ ਤਾਂ ਵੱਜੂਗੀ। ਬਸ ਮਰੇ ਹੀ ਭਾਲਦਾ ਮੈਨੂੰ। ਭਾਲਦਾ ਨਾਲੇ ਪੂਰਾ। ਉਹ ਬੋਲਿਓ। ਪਰ ਜੀ ਨਾਲ ਕੀ ਮਲੇੜੀਆਂ ਨਾ ਮੈਂ ਤਰੀ ਪ੍ਰਜਾਈ ਨਾਲ ਲੜਾ ਜਾਂਦਾ ਲੜਾ ਤੈਨੂੰ ਬਿਲਾ ਦਾ ਤੈ ਹੀ ਨਹੀਂ ਮੇਰਾ ਬੇੜਾ ਡੋਪਿਆ ਜੇ ਚੰਗਾ ਪਲਾ ਉਥੇ ਦਫਤਰ 'ਚ ਬੈਠਿਆ ਰਹਿੰਦਾ ਲੋਕਾਂ ਦੇ ਫੋਨ ਸੁਣਦਾ ਬੁਕਿੰਗ ਹੁੰਦੀ ਟਾਈਮ ਤੇ ਤਾਂ ਪਹੁੰਚਦਾ ਨਹੀਂ ਤੀ ਟਾਈਮ ਤੇ ਕੋਈ ਗੱਲ ਨਹੀਂ ਸੁਣਦਾ ਦੀ ਕਿਸੇ ਦੀ ਉੱਤਰਾ ਹੱਥ ਤੇ ਚੂਜ ਬੈਠ ਕੇ ਇੱਕ ਲੈ ਕੇ ਮੋਟਾ ਸੰਤਰਾ ਦੋ ਲੈ ਕੇ ਆਂਡੇ ਟੀਟੀ ਹੋ ਜਾਂਦਾ ਤੀ ਤੇਰੇ ਭਾਰਾ ਮੈਂ ਮੋਟਾ ਸੰਤਰਾ ਪੀ ਜਾਂ ਨਾ ਕਿਸਦਾ ਫੋਨ ਹੀ ਨਹੀਂ ਆਉਂਦਾ ਹੈਗਾ ਵੀ ਭੋਲੇ ਨੂੰ ਬੁੱਕ ਕਰ ਲੋ ਹੂੰ ਲੈ ਬੁੱਕ ਕਰ ਲੋ ਜਿੰਨੇ ਕਲਾਕਾਰ ਡੋਪੇ ਨਹੀਂ ਆ ਸਾਜਿਆਂ ਨੇ ਡੋਪੇ ਨੇ ਵੇ ਮੇਰੀ ਗੱਲ ਸੁਣ ਲੈ ਭਰਾਵਾ ਦੇਖ ਜੇ ਕਿ ਵਿਆਹ ਸ਼ਾਦੀ ਦਾ ਪ੍ਰੋਗਰਾਮ ਬੁੱਕ ਨਹੀਂ ਹੁੰਦਾ ਤੂੰ ਮਰਗਤ ਦਾ ਹੀ ਕਰ ਲੈ ਮਾੜਾ ਮੋਟਾ ਮਾਰਕੀਟ ਚ ਆਉਣ ਜੋ ਅੱਗੇ ਤਾਂ ਹੋਵਾਂਗੇ ਉਹ ਭਾਬੀ ਥੋਡੇ ਪ੍ਰੋਗਰਾਮਾਂ ਕਰਕੇ ਕੀਦਾ ਬੁੜਾ ਮਾਰਦਾ ਮੈਂ ਨਾਲੇ ਮੈਂ ਤਾਂ ਥੋਡੇ ਰੇਟ ਵੀ ਨਾਉਣ ਕਰਕੇ ਦੇਖ ਲੈ ਕੋਈ ਬੁੱਕੀ ਨਹੀਂ ਕਰਾਉਂਦਾ ਹੈਗਾ ਜਦੋਂ ਵੀ ਢੋਲੇ ਦਾ ਨਾਉਣ ਲੈਂਦਾ ਤੇਰਾ ਨਾਉਣ ਲੈਂਦਾ ਅਗਲਾ ਭੱਜ ਜਾਂਦਾ ਲੱਗਦਾ ਮੇਰੇ ਸਾਲੇ ਜੀ ਵਾਲੀ ਗੋਲੀ ਤੇ ਰਿਆਂ ਸਾਰਾ ਤਾਂ ਕੰਮਣ ਲੱਗ ਰਿਹਾ ਮੈਨੂੰ ਤਾਂ ਉੱਦੀ ਪਤਾ ਲੱਗਿਆ ਤੀ ਵੀ ਮੇਰਾ ਪੱਠਾ ਦਾ ਬੈਠੂ ਆ ਜਦੋਂ ਮੇਰੇ ਗੀਤ ਚ ਤੀ ਆ ਆ ਤੂੰ ਕਰਦਾ ਦੀ ਹਾਏ ਹਾਏ ਹਾਈ ਤੇਰੀ ਹਾਈ ਹਾਈ ਲੈ ਕੇ ਬੈਠੀ ਸਾਨੂੰ ਸਹੀ ਗੱਲ ਹੈ ਜੀ ਇਹਦੇ ਉਸੇ ਹਾਇ ਨੇ ਆਪਣਾ ਪੱਠਾ ਗੁੱਲ ਕੀਤਾ ਮੇਰੀ ਜੇ ਹਜੇ ਵੀ ਮੰਨਦੀ ਆ ਸਟੇ ਸੈਕਟਰੀ ਵਾਦਨ ਤੇ ਮੇਰੀ ਗੱਲ ਸੁਣ ਲੈ ਜੀ ਜੇ ਇਹਨੂੰ ਭੁਜਾਤਾ ਫਿਰ ਜਮੀਆ ਆਪਣਾ ਪੱਠਾ ਗੁੱਲ ਹੋ ਜੀ ਜਿਹਦੇ ਕੋਲ ਵੀ ਇਹ ਜਾਊਗਾ ਉਹਦਾ ਪੱਠਾ ਗੁੱਲ ਹੋਣਾ ਤਾਂ ਪੱਕਾ ਫਿਰ ਆਪਾਂ ਬਗੇਲੇਵੜਾ ਕੋਲੇ ਨਾ ਭੇਜੀਏ ਮੈਂ ਤਾਂ ਕਹਿੰਦੀ ਆ ਜੀ ਵੀ ਇਹ ਬਗੇਲੇਵੜਾ ਕੋਲੇ ਗਿਆ ਉਹਦਾ ਤਾਂ ਪੱਠਾ ਗੁੱਲ ਹੋਇਆ ਹੀ ਸੀ ਤੇਰੇ ਆਪਣੇ ਪ੍ਰੋਗਰਾਮ ਚੱਲਾ ਨਾ ਜਾਣਗੇ ਆਏ ਜਾਂਦੇ ਸੁਲਾ ਸੁਪੰਗਾਂ ਰਹੋਗੇ ਚੰਗਾ ਖਾਣ ਨੂੰ ਐ ਚੰਗਾ ਪੀਣ ਨੂੰ ਐ ਬੱਦਾ ਬੋਲਣ ਨੂੰ ਐ ਫੇਟ ਦੇ ਫਿਰ ਹੁਣ ਇਹਨੂੰ ਇਹਨੂੰ ਉਲੀ ਫੜ ਕੇ ਛੱਡਿਆ ਮੈਂ ਓਏ ਕੀ ਕੁਛ ਨਮਸਰ ਜੀ ਕਰੀ ਜਾਂਦੇ ਹੋ ਮੈਨੂੰ ਵੀ ਦੱਸ ਦੋ ਕੋਈ ਗੱਲ ਮੇਰੀ ਗੱਲ ਸੁਣ ਲੈ ਤੂੰ ਸਾਡੇ ਮਾਗਰ ਲੱਕੇ ਭੁੱਖਾ ਨਾ ਮਰ ਭਾਈ ਅਸੀਂ ਤਾਂ ਇਹ ਕੰਮ ਛੱਡਤਾ ਆ ਮੁਦਰਾ ਤੇ ਵੀ ਤਜੇ ਕੱਢ ਕੋਈ ਕੰਮ ਲੱਗ ਜਾ ਦਿਹਾੜੀ ਧੂੜੀ ਤੇ ਜਿਹੜੀ ਤੇ ਵੀ ਲੱਗੂਗਾ ਮਿੰਨ ਤਾਂ ਬੱਕੇ ਕਿ ਕਿਦਾਂ ਦਾ ਕਰਿਆ ਵੀ ਆ ਜਾ ਤੂੰ ਮੇਰੇ ਕੋਲੇ ਥੋੜਾ ਡਬਲ ਪੈਸੇ ਦਊਗਾ ਮੈਂ ਉਹਦੇ ਕੋਲੇ ਲੱਗ ਜਾਊਗਾ ਫੇਰ ਭੱਜ ਜਾ ਭਗ ਜਾ ਨਾ ਤੇਰਾ ਹੱਥ ਫੜਿਆ ਕਿਸੇ ਨੇ ਕੋਈ ਗੱਲ ਹੈ ਗੱਲ ਹੈ ਮੈਂ ਤਾਂ ਵੱਧ پیسے ਮਿਲਦੇ ਨੇ ਸਮਕਾ ਉਹਦੇ ਲਈ ਵੀ ਲੱਗੂ ਮੈਂ ਜਾ ਕੇ ਦੇਖਿਓ ਫਿਰ ਕਿਵੇਂ ਪ੍ਰੋਗਰਾਮ ਆਉਂਦੇ ਨਾਲੇ ਭੱਜ ਦੇ ਨਾ ਫਿਰ ਭੱਗ ਜਾ ਯਾਰ ਅਸੀਂ ਤਾਂ ਗਾਂਦੇ ਨਹੀਂ ਹੈਗੇ ਮੇਰੇ ਘਰ ਵਾਲੀ ਭਾਰੀ ਹੋ ਗਈ ਉਹ ਭੱਗ ਜਾ ਨਾ ਭੱਗ ਜਾ ਫਿਰ তোর ਤੇਰੀ ਕਿਸੇ ਨੇ ਪੂਛ ਪੜੀ ਐ ਉਹ ਨਾਲੇ ਪੈਸੇ ਉਹ ਜਿਹੜਾ ਮਹੀਨਾ ਲੱਗਿਆ ਪਹਿਲਾਂ ਕਾਦੇ ਪੈਸੇ ਕਿਹੜਾ ਮਹੀਨਾ ਲਾਇਆ ਲੈ ਲੇ ਭਾਈ ਕੀ ਪ੍ਰੋਗਰਾਮ ਤਾਂ ਲੱਗਿਆ ਨਹੀਂ ਕਿਹੜੇ ਪੈਸੇ ਦੇਣੀ ਐਸੀ ਤੈਨੂੰ ਉਸੇ ਮਹੀਨੇ ਚੜਾ ਰਿਹਾ ਉਸੇ ਮਹੀਨੇ ਚ ਤੈਂ ਹਾਏ ਹਾਏ ਕਰੀ ਐ ਹਾਏ ਹਾਏ ਦੇ ਪੈਸੇ ਦੀ ਹੁਣ ਤੈਨੂੰ ਠੀਕ ਐ ਪੈਸਾ ਮੈਂ ਕਢਾ ਲੂਗਾ ਵਗ ਜਾ ਨਾ ਕਢਾ ਲੈ ਕਢਾ ਲੈ ਕਢਾ ਲੂਗਾ ਮੈਂ ਟੈਨਸ਼ਨ ਨਾ ਲਿਓ ਫੇਰ ਇਹ ਕਢਾਵਾਂਗੇ ਜੇ ਪੱਲੇ ਹੋਣਗੇ ਜੀ ਜੀ ਤਾਂ ਬਘੇ ਲੈਣਾ ਤੋਲੇ ਹੁਣ ਬਘੇ ਲੈ ਬਰੋਂ ਦਾ ਪੇੜਾ ਡੋਬੂਗਾ ਦੇਖੀ ਜੀ ਅੱਜ ਤੋਂ ਬਘੇਲੇਣਾ ਦੀ ਪੁੱਠੀ ਗਿਣਤੀ ਸ਼ੁਰੂ ਤੇ ਆਪਣੀ ਸਿੱਧੀ ਨੇ ਤਾੜੀ ਆਪਣੀ ਵੀ ਸਿੱਧੀ ਤਾਂ ਉਹ ਜੇ ਮਾੜਾ ਮੋਟਾ ਬਜਨ ਖੜਾਵੇਂਗੀ ਪਤਲੀ ਪਤੰਗ ਬਣ ਜਾ ਕੋਈ ਗੱਲ ਨਹੀਂ ਖਾੜੇ ਤਾਂ ਲੱਗਣ ਤੇ ਮੈਂ ਤਾਂ ਛੱਡੀ ਵਰਗੀ ਹਾਂ ਛੱਡੀ ਵਰਗੀ ਮਤਾ ਹੈਗਾ ਨਾ ਪਹਿਲਾ ਵਰਗੀਆਂ ਸਟੇਜਾਂ ਨਹੀਂ ਰਹੀਆਂ ਉਹਦੀ ਟੁੱਟ ਜਾਣੀ ਵੀਡੀਓ ਨਹੀਂ ਦੇਖੀ ਹੈਗੀਆਂ ਚੰਦ ਜੀ ਆਪ ਦਾ ਲੱਤਾਂ ਮਾ ਤੜਾਏਗੀ ਮੈਂ ਗਰੀਬ ਦੀ ਉਹੀ ਤੋੜੇਗੀ ਖਾਬਾ ਤੇਗ ਲਾ ਜੀ ਪੁੱਤਾਂ ਮੈਂ ਮਜ਼ਾਕ ਤੇ ਤਾਲੀ ਜਾਣੀ ਤੇ ਨਾ ਅੱਖੀ ਮੈਂ ਗੁੱਸਾ ਕਰ ਗਈ ਮੈਨੂੰ ਤਾਂ ਤੇਰੇ ਨਾਲ ਪਿਆਰ ਮੈਂ ਤਹ ਹੇ ਕਹਿਣਾ ਵੀ ਨਹੀਂ ਆਉਂਦਾ ਓ ਜਲੀ ਤੂੰ ਕਿੱਧਰ ਐ ਉਹ ਮਾਤਾ ਦੇ ਲੱਭ ਪੋਲੇ ਲੈ ਬਿਆ ਸੀਗਾ ਪੋਲੇ ਲੈ ਵੀ ਜੀ ਮੈਂ ਬੁੱਕਰੇ ਪ੍ਰੋਗਰਾਮ ਚ ਆਸੀ ਉਹਦਾ ਖੜਾ ਜਾ ਬੁੱਕਰੇਣਾ ਉਹ ਛੱਡ ਪਰਾ ਪੋਲੇ ਨੂੰ ਤੈਨੂੰ ਵਧੀਆ ਕਲਾਕਾਰ ਬੁੱਕ ਕਰਾਉਂਗਾ ਇਹਨਾਂ ਨੂੰ ਕਿਹੜਾ ਗਾਣਾ ਦਾ ਕੰਮ ਹੁੰਦਾ ਉਹ ਦੇਖ ਭਾਬੀ ਐਵੇਂ ਫੈਂਟ ਕੇ ਹੋਈ ਪਈ ਆ ਮੋਟੀ ਹੋਈ ਪਈ ਆ ਪੋਲੇ ਦੀ ਬਾਜਨੀ ਨਿਕਲਦੀ ਉਹ ਆਪਣੇ ਆਪ ਨੂੰ ਅਮਰ ਨੂਰੀ ਸਮਝ ਲਈ ਆ ਗਾਉਣਾ ਉਹਨੂੰ ਆਉਂਦਾ ਨਹੀਂ ਹੈਗਾ ਤੈਨੂੰ ਵਧੀਆ ਕਲਾਕਾਰ ਬੁੱਕ ਕਰਾਉਂਗਾ ਨੋ ਰੈਂਡ ਦੇ ਤੂੰ ਵਧੀਆ ਇਹਨਾਂ ਤੋਂ ਵਧੀਆ ਕਿਹੜਾ ਕਲਾਕਾਰ ਹੋਊਗਾ ਯਾਰ ਮੈਂ ਪਿਛਲੇ ਸਾਲ ਸੁਣਿਆ ਸੀ ਇਹਨਾਂ ਨੂੰ ਵਧੀਆ ਗਾਉਂਦੇ ਨੇ ਇਹ ਉਹ ਕਿਹੜਾ ਵਧੀਆ ਗਾਉਂਦੇ ਨੇ ਇਹ ਨਾ ਕੋਈ ਸੁਰ ਨਾ ਕੋਈ ਤਾਲ ਢੋਲਕ ਕਿਤੇ ਵੱਜਦੀ ਹੁੰਦੀ ਆ ਇਹ ਗਾਉਂਦੇ ਕਿਤੇ ਹੁੰਦੇ ਨੇ ਤੂੰ ਮੇਰੇ ਨਾਲ ਚੱਲ ਤੈਨੂੰ ਵਧੀਆ ਕਲਾਕਾਰ ਐ ਕੱਟ ਰੇਡ ਦੇ ਵਿੱਚ ਬੁੱਕ ਕਰਾਂ ਉਹ ਚੱਲ ਮੈਂ ਆਇਆ ਹੁਣ ਇੱਕ ਵਾਰੀ ਜੀੜਾ ਦਾ ਮਾਰਾਂ ਵਾਂ ਜੀੜਾ ਦਾ ਮਾਰਿਆ ਪਰ ਇਹਨਾਂ ਨੂੰ ਬੁੱਕ ਨਾ ਕਰਾਂ ਤੂੰ ਮੇਰਾ ੜੀਆ ਕਲਾਕਾਰ ਤੈਨੂੰ ਮੈਂ ਬੁੱਕ ਕਰਾ ਕੇ ਦਊਂਗਾ ਬਗੇਲਾ ਇਹਨਾਂ ਤੋਂ ਬਹੁਤ ਵਧੀਆ ਗਾਉਂਦਾ ਸਟੇਜ ਦੇਖਣ ਵਾਲਾ ਇੱਕ ਨੰਬਰ ਆ ਤੇਰਾ ੜੀਆ ਇਸੇ ਕਰਕੇ ਮੈਂ ਆਦੀ ਚਲ ਹੁਣ ਆ ਗਿਆ ਇਹਨਾਂ ਦੇ ਘਰੇ ਇੱਕ ਵਾਰੀ ਮੈਂ ਜਾ ਆਵਾਂ ਢੀੜਾ ਮਾਰਿਆ ਠੀਕ ਹੈ ਸਮਝ ਗਏ ਨਾ ਹਾਂ ਬੁੱਕ ਨਾ ਕਰਾ ਕੇ ਨਹੀਂ ਕਰਾਉਂਦਾ ਤੇਰੇ ਬਾਈ ਨੇ ਇਹਨੂੰ ਇਹ ਤਾਂ ਵਧੀਆ ਕਲਾਕਾਰ ਬੰਗੇਲੇ ਨੂੰ ਬੁੱਕ ਕਰਕੇ ਨਹੀਂ ਮਾਂ ਦੇਖੀ ਬਾਟ ਕੱਟਦਾ ਮੈਂ ਤਾਂ ਪ੍ਰਭਾਣ ਮੰਨਨੇ ਇੱਕ ਮੇਰਾ ਜਾ ਤਾਂ ਆਵਾਂ ਹਾਂ ਚਲ ਠੀਕ ਆ ਦੇਖੀ ਕਿਤੇ ਮੇਰਾ ਸਾਲਾ ਬੁੱਕੇ ਹੀ ਨਾ ਕਰਾਇਆ ਵੀ ਪਰ ਐਂ ਤਾਂ ਨਹੀਂ ਬੁੱਕ ਕਰਾਉਂਦਾ ਆੜੀ ਤਾਂ ਮੇਰਾ ਪੱਕਾ ਇਹ ਆਉਗਣਾ ਮੇਰੇ ਕੋਲ ਇਹ ਤਾਂ ਮੇਰਾ ਸਾਲਾ ਤਾਂ ਤਾਰੀਫ ਕਰਦਾ ਨਹੀਂ ਸੀ ਥੱਕਦਾ ਇਹਨਾਂ ਦੀ ਹੁਣ ਕੀ ਇਹਦੇ ਸੱਪ ਲੜ ਗਿਆ ਮੈਨੂੰ ਲੱਗਦਾ ਸਾਲੇ ਨੂੰ ਤਨਖਾਹ ਤਨ ਕੋਹ ਨਹੀਂ ਮਿਲੀ ਤਾਂ ਹੀ ਇਹਨਾਂ ਬਾਰੇ ਬੁਰਾ ਬੋਲਦਾ ਚਲ ਮੈਂ ਕਰਦਾ ਗੱਲਾ ਜਦੋਂ ਬਿਆਹੀ ਜਾਂਦੀ ਸਾਲੀ ਮੂੰਹ ਕਟ ਕਰਦੀ ਜੀਜੇ ਦਾ ਜਦੋਂ ਬਿਆਹ ਚਾਂਦੀ ਸਾਹ ਹੋਰ ਬੋਲੇ ਉਹ ਠੀਕ ਹੈ ਭਾਈ ਕੀ ਹਾਲ ਲੇ ਤੇਰੇ ਬਸ ਵਧੀਆ ਹੂੰ ਕਿਧਰ ਫਿਰਦਾ ਫਰਾ ਮੈਂ ਤਾਂ ਤੇਰੇ ਨਾਲ ਵੀ ਆਇਆ ਸੀ ਮੇਰੇ ਨਾਲ ਵੀ ਆਇਆ ਸੀ ਬੋਲੋ ਹੁਕਮ ਕਰੋ ਉਹ ਤੇਰੇ ਨਾਲ ਵੀ ਆਇਆ ਸੀਗਾ ਭਾਬੀ ਨਹੀਂ ਦੀਂਦੀ ਕਿਤੇ ਗਈ ਹੋਈ ਆ ਭਾਬੀ ਤੋਂ ਭੈਣ ਦੀ ਤਾਂ ਖਰਬੂਜੇ ਲੈਣੇ ਮੈਨੂੰ ਗੱਲ ਦੱਸ ਗਈ ਹੈ ਕੀ ਗੱਲ ਐ ਅੱਕੜ ਕੇ ਚ ਬੋਲਦਾ ਕੜਿਆ ਆ ਅਸੀਂ ਤਾਂ ਰੋਜ਼ੇ ਲੜਦੇ ਆ ਕੋਈ ਨਵੀਂ ਗੱਲ ਐ ਉਹ ਚੱਲ ਛੱਡ ਯਾਰ ਮੈਂ ਤਾਂ ਐ ਆਇਆ ਸੀ ਤੇਰੇ ਲਵੇ ਕਰੀਣਾ ਛੋਟਾ ਜਿਹਾ ਪ੍ਰੋਗਰਾਮ ਹੈ ਆਪਣੇ ਜਵਾਖ ਦਾ ਜਨਮ ਦੇਣਾ ਗਿਆਨਮੰਦ ਨੂੰ ਹਾਂ ਦੱਸੋ ਜੀ ਫਿਰ ਤੇ ਉਹਦੇ ਵਾਸਤੇ ਬੁੱਕ ਕਰਨ ਆਇਆ ਸੀਗਾ ਮੈਂ ਇਹ ਆਪਣੇ ਵਾਲਾ ਉਹ ਰਾਹ ਚ ਮਿਲਿਆ ਸੀ ਮੈਨੂੰ ਜਿਹੜਾ ਤੁਹਾਡੇ ਵਾਲਾ ਸੈਕਟਰੀ ਹੁੰਦਾ ਸੀ ਅੱਛਾ ਅੱਛਾ ਹਾਂ ਉਹ ਕਹਿੰਦਾ ਪਰਜਾਈ ਮੋਟੀ ਵਾਲੀ ਹੋ ਰਹੀ ਐ ਇਹਨਾਂ ਤੋਂ ਗਾ ਜਾਣੀ ਜਾਂਦਾ ਕੀ ਗੱਲ ਹੋ ਗਈ ਇਹਦੇ ਨਾਲ ਕਿਹਨਾਂ ਬੋਲ ਤਾਂ ਮਾਰ ਪਰਜਾਈ ਨੂੰ ਦੇਖੀ ਤਾਂ ਸਹੀ ਸੱਚੀ ਮੋਟੀ ਹੋ ਗਈ ਕਿਉਂ ਭੈਣੇ ਦੀ ਤੂੰ ਟੇਲਰ ਐ ਵੀ ਕੱਪੜਿਆਂ ਦਾ ਨਾਪ ਲੈ ਕੇ ਜਾਵੇਗਾ ਜਿਹੜੀ ਕੰਮ ਦੀ ਗੱਲ ਐ ਮੇਰੇ ਯਾਰ ਉਹ ਕਰ ਤਰੀਕ ਦੱਸ ਕਿਹੜੀ ਐ ਉਹ ਤਰੀਕਦਾ ਮੈਂ ਤੈਨੂੰ ਦੱਸ ਦੂੰਗਾ ਤੂੰ ਐਂ ਦੱਸ ਵੀ ਪੈਸੇ ਕਿਨੇ ਲਏਗਾ ਪੈਸੇ ਜਿਵੇਂ ਕਹੇਗਾ ਕਰ ਲਾਂਗੇ ਨਾ ਫਿਰ ਵੀ ਖਾੜਾ ਬੁੱਕ ਕਰਨਾ ਹੈ ਬਈ ਸੱਸਰੀ ਕਾਲ ਬਈ ਸੱਸਰੀ ਕਾਲ ਹੈ ਬਈ ਖਾੜਾ ਬੁੱਕ ਕਰਨਾ ਹੈ ਕਹਿੰਦਾ ਵੀ ਹਾਂ ਹਾਂ ਕੀ ਗੱਲ ਉਹਨਾਂ ਦੇ ਬੱਚਾ ਹੋਇਆ ਜਨਮ ਦਿਨ ਮਨਾ ਦੇਵਾ ਜਨਮ ਦਿਨ ਕੋਈ ਗੱਲ ਨਹੀਂ ਬਈ ਆ ਲਾਇਆ ਮੈਂ ਖੜਾ ਐਂ ਦੱਸ ਕਿੰਨੇ ਗਾਣੇ ਲਾਣੇ ਪਹਿਲਾਂ ਮੇਰੇ ਖਿਆਲ ਤੇਰੇ ਲਈ ਤੈਨੂੰ ਕੁੜੀਆਂ ਨਹੀਂ ਹੈਗੀਆਂ ਕੁੜੀਆਂ ਤਾਂ ਤਿੰਨ ਨੇ ਹੁਣ ਮੁੰਡਾ ਹੋਇਆ ਨਾ ਚਲੋ ਕੋਈ ਗੱਲ ਨਹੀਂ ਤੇਰੇ ਵਾਸਤੇ ਦਾ ਫਿਰ ਆਪਾਂ ਲੈਸ ਕਰਾਂਗੇ ਹਾਂ ਹਾਂ ਕੋਈ ਗੱਲ ਨਹੀਂ ਫਿਰ ਲੈਸ ਦੀ ਕੀ ਗੱਲ ਕਰੀਂ ਪੁਰਾ ਗੱਲ ਕਰ ਉਰਾ ਅੱਖ ਚੱਖ ਪਾ ਤੂੰ ਪਾਣੀ ਦਾ ਗਲਾਸ ਲਿਆ ਪਾਣੀ ਦਾ ਗਲਾਸ ਲਿਆ ਕੀ ਕਰ ਲੋਗੀ ਮੈਂ ਗੱਲ ਕਰਦਾ ਚਲ ਭਾਈ ਐ ਕਰੀ ਮੈਂ ਆਪਣਾ ਹੀ ਘਰਵਾਰ ਪੈਸੇ-ਪੁਸੇ ਦਾ ਕੀ ਕਰਾਂ ਕਰ ਲਾਂਗੇ ਸਾਰਾ ਕਿਤਾਬ ਨਾ ਪੈਂਡ ਦੀ ਪੈਸੇ ਤੋਂ ਬਿਨਾ ਤੂੰ ਵੀ ਬਜਦੀ ਹੁੰਦੀ ਆ ਗੱਲਾਂ ਦੇਖ ਇਹਦੀਆਂ ਯਾਰ ਗੱਲ ਸੁਣ ਯਾਰ ਇਹਦਾ ਅਸੀਂ ਲੜਦੇ ਨਹੀਂ ਹੈਗੇ ਇਹ ਇਹ ਸਾਡਾ ਇਹੀ ਪਿਆਰ ਹੈ ਸਾਡਾ ਉਹ ਪਿਆਰ ਤਾਂ ਸਹੀ ਐ ਇਹ ਗਾ ਲਊਗੀ ਗੱਲ ਤਾਂ ਸੈਕਟਰੀ ਦੀ ਸੱਚੀ ਐ ਤਾਂ ਸੱਚੀ ਨੂੰ ਮੋਟੀ ਹੋਈ ਪਈ ਐ ਹੋਰ ਭਣੀ ਦੀ ਜਲੇਬੀਆਂ ਕੱਢਣ ਦਾ ਕੰਮ ਕਰਦੀ ਐ ਯਾਰ ਗੱਲਾਂ ਦੇਖ ਕਹਿੰਦਾ ਗਾ ਵੀ ਲਊਗੀ ਪਿਛਲੇ ਵਾਰ ਕਿੰਨਾ ਦਾ ਸਾਡਾ ਗੀਤ ਵਾਇਰਲ ਚੱਲ ਰਿਹਾ ਉਹ ਤੇ ਇੰਸਟਾਗ੍ਰਾਮ ਤੇ ਜਿੱਥੇ ਕਹੇਗਾ ਦੇਖਾਂਗੇ ਕਿੰਨਾ ਚੱਲ ਰਿਹਾ ਉਹ ਦੇਖਿਆ ਨਹੀਂ ਤਾਂ ਓਏ ਉਹ ਤਾਂ ਦੇਖਿਆ ਉਹਦੇ ਤਾਂ ਬਾਹਲੀ ਪਤਲੀ ਜੀ ਲੱਗਦੇ ਆ ਹੁਣ ਤਾਂ ਜਮੇ ਡਰਾਮੀ ਬਣਿਆ ਪਿਆ ਦਾ ਯਾਰ ਡਰ ਕੇ ਗੱਲਾਂ ਕਿਹਜੇ ਕਰਦਾ ਲੱਗ ਰਹੇ ਤੂੰ ਮੈਂ ਕਬੱਡੀ ਖੜਿਆਣੀ ਆ ਇੱਕ ਗਾਣਾ ਕੀ ਕਰਨਾ ਇਹ ਤਾਂ ਮੈਨੂੰ ਦੱਸ ਦੇ ਓਏ ਲਪਾਉਣਾ ਦਾ ਖੜਾ ਹੀ ਆਪਾਂ ਸੁੱਖਣ ਵਾਲੇ ਚਾਰ ਮਹੀਨਾ ਖੜੀਆਂ ਨਹੀਂ ਕੀਤੇ ਤੇ ਡੇਰੀ ਚ ਦੁੱਧ ਨਹੀਂ ਪਾਦੇ ਖਾਨੇ ਆ ਡਾਰੇ ਆ ਮੋਜਾਂ ਲੁੱੜਦੇ ਨੇ ਯਾਰੇ ਲੈਨੇ ਆ ਜਿੰਦਗੀ ਦੇ ਉਹ ਭੁੱਲੇ ਗੱਲ ਪਤਾ ਕੀ ਆਪਣੇ ਰਿਸ਼ਤੇਦਾਰ ਹੁੰਨੇ ਨੇ ਬਾਹਰੋਂ ਜੇ ਹੁਣ ਇੱਥੇ ਪਰਚਾਈ ਤੋਂ ਗਾਇਆ ਨਾ ਗਿਆ ਅਗਲੇ ਕੀ ਕਹਿਣਗੇ ਬਾਹਰੋਂ ਵੀ ਕੀ ਪ੍ਰੋਗਰਾਮ ਕਰਾਇਆ ਥੋਨੇ ਕਿਹੜਾ ਕਲਾਕਾਰ ਐ ਇਹ ਦੱਸ ਨੇ ਜਿਹੜੇ ਬਾਹਰੋਂ ਬੰਦੇਆਂ ਨੇ ਭੈਣ ਦੀ ਪੂਸ ਲੱਗੀ ਹੋਈ ਹੁੰਦੀ ਐ ਗੱਲਾਂ ਦੇਖ ਯਾਰ ਉਰੀਓ ਗਏ ਨੇ এবਾਰ ਵੀ ਉਕੇ ਤਾਂ ਰਿਣੀ ਨੇ ਐ ਪਰ ਪ੍ਰੋਗਰਾਮ ਦਾ ਕਾ ਬਲੀਆ ਪਾਲਦਾ ਐ ਫਿਰ ਬਲੀਆ ਲਾਵਾਂਗੇ ਕਟਿਆਗਾ ਤੋਂ ਲਾਵਾਂਗੇ ਕਿਸੇ ਦਾ ਜੀ ਕਰਦਾ ਹੁੰਦਾ ਆਪਣੀ ਬੇਇੱਜ਼ਤੀ ਕਰਨ ਨੂੰ ਜਿੰਨਾ ਸਾਡੇ ਚਤੰਤ ਸਾਰਾ ਲਾਵਾਂਗੇ ਹੁਣ ਵੀ ਦੇਖ ਲੈ ਅੰਦਰ ਬੈਠੀ ਰਿਆ ਚ ਰਕਦੀ ਦੀ ਕਰ ਬਾਜੇ ਦੀ ਏਸੀ ਦੀ ਤੈਸੀ ਕਰਖੀ ਇਹਨੇ ਕਿਆਂਗਾ ਮਾਰਦਾ ਇਹ ਮੂਰੇ ਜਦੋਂ ਬਾਜਾ ਵਜਾਂਦੀ ਐ ਬਾਜਾ ਚੰਗਾ ਮਾਰਦਾ ਮੈਨੂੰ ਤਾਂ ਲੱਗਦਾ ਜਿਵੇਂ ਪਰਚਾਈ ਬਾਜੇ ਦੇ ਮੂਰੇ ਚੰਗਾ ਮਾਰਦੀ ਹੁੰਦੀ ਐ ਪਤਾ ਨਹੀਂ ਉਹ ਚੰਗਾ ਮਾਰਦੀ ਐ ਪਤਾ ਨਹੀਂ ਬਾਜਾ ਮਾਰਦਾ ਮੇਰੀ ਗੱਲ ਸੁਣ ਲੈ 18000 ਰੁਪਏ ਚ ਖੜਾ ਪੁੱਕ ਹੋਊਗਾ ਲਵਾਣਾ ਲਵਾ ਲੈ ਨਹੀਂ ਲਵਾਣਾ ਨਾ ਗੱਲ ਮੁੱਕੀ ਠੀਕ ਹੈ ਮਿੱਤਰਾਂ ਤੈਨੂੰ ਤਾਂ ਇਹ ਲੱਗਦਾ ਵੀ ਉਹ ਵਿਹਲਾ ਬੈਠਿਆ ਟਹੀ ਜੀ ਪੱਗ ਬੰਨੀ ਮੇਰੇ ਲਵੇ ਪ੍ਰੋਗਰਾਮ ਬਹੁਤ ਨੇ ਦਿਨੇ ਦਾ ਪ੍ਰੋਗਰਾਮ ਚੱਲਦੇ ਨੇ ਦੁਜੇ ਰਾਤ ਨੂੰ ਜਾਗਰਣ ਚੱਲਦੇ ਨੇ 18000 ਰੁਪਇਆ ਲਵਾਣਾ ਲਵਾਲਾ ਖੜਾ ਤੁਸੀਂ ਆਉਂਦਾ ਡੰਡੀ ਫੜ 18000 ਤਾਂ ਬਾਈ ਜ਼ਿਆਦਾ ਯਾਰ 18000 ਜਿਆਦੇ ਹਾਂ ਬਸ ਤੂੰ ਨਹੀਂ ਫਿਰ ਖੜਾ ਲਵਾ ਸਕਦਾ ਤੂੰ ਤਾਂ ਬਦ ਇੱਕ ਕੇਕ ਲਿਆ ਉਹ ਤੇ ਪੁੱਠੀਆਂ ਸਿੱਧੀਆਂ ਕਰਦਾ ਮਾਰਾ ਅੱਜ ਜਨਮ ਦਿਨ ਬਣਾ ਲੈ ਤੇਰੇ ਬਸ ਦਾ ਕੰਮ ਨਹੀਂ ਹੈ ਗਿਆ ਸਿੰਗਰ ਕੋਈ ਉਹੀ ਨਹੀਂ ਲੱਗਦੇ ਹੁੰਦੇ ਹੈਗੇ ਚਲ ਬਾਕੀ ਮੈਂ 13 ਬਾਪੂ ਨਾਲ ਸਲਾਹ ਕਰ ਲਾਂ ਫਿਰ ਮੈਂ ਤੈਨੂੰ ਦੱਸ ਦੂੰ ਠੀਕ ਹੈ ਬਾਪੂ ਨਾਲ ਸਲਾਹ ਕਰਕੇ ਨਹੀਂ ਕੰਮ ਚੱਲਦੇ ਹੁੰਦੇ ਅਜੇ ਗਾਣੇ ਬਿਜਾਣੇ ਵਾਲੇ ਇਹ ਤਾਂ ਤੇਰੇ ਵਰਗੇ ਨਵੇਂ ਮੁੰਡਿਆ ਚ ਹੱਲਾਸ਼ੀਰੀ ਚਾਹੀਦੀ ਆ ਫੇਰ ਕਿਤੇ ਸਿੰਗਰ ਲੱਗਦਾ ਜਾ ਕੇ ਉਹ ਹੱਲਾਸ਼ੀਰੀ ਤਾਂ ਪਾਉਤਾ ਹੁਣ ਬਾਪੂ ਦੀ ਵੀ ਸਲਾਹ ਲੈਣੀ ਚਾਹੀਦੀ ਆ ਕਿਤੇ ਮੁੜ ਕੇ ਖੁੰਡੇ ਵਾਲਾ ਖੁੰਡਾ ਫੇਰਦੇ ਮਗਰ ਵੀ ਇੰਨੇ ਪੈਸੇ ਖਰਾਬ ਕਰਦੇ ਸੋਨੇ ਪਹਿਲਾਂ ਫਿਰ ਬਾਪੂ ਦੀ ਸਲਾਹ ਲੈ ਕੇ ਆਣੀ ਸੀ ਹਾਂ ਚਲ ਮੈਂ ਉਹਨੂੰ ਨਾਲ ਹੀ ਲੈ ਕੇ ਆਉਂਗਾ ਫਿਰ ਨਾਲ ਲਈ ਹਾਂ ਚੰਗਾ ਬੇਰਦੀ ਡਾਗਾ ਪੁੱਲਾ ਕਹਿੰਦੇ ਨੇ ਮੈਨੂੰ ਦੁਨੀਆ ਗਾਤੀ ਸਵਾਦ ਲੈਣ ਆਇਤੀ ਭਾਰੀ ਹੁਰੀ ਐ ਫਲਾਣਾ ਤਿਗੜਾ ਨਾਗ ਲੈਣਾ ਕਰ ਆ ਗਿਆ ਜੀ ਖਾੜਾ ਬੁੱਕੋ ਕਿੰਨੇ ਚਿਰ ਆ ਗਿਆ ਕਿਹੜੇ ਕਿਹੜੇ ਗਾਣੇ ਕਹਿੰਦੇ ਵੀ ਕਿਹੜੇ ਕਿਹੜੇ ਗਾਣੇ ਲੈਣ ਟਾਈਮ ਕੀ ਆ ਦਿਨ ਕਿਹੜਾ ਉਹ ਖਾੜਾ ਬੁੱਕ ਕਰਨ ਆਇਤੀ ਸਵਾਦ ਲੈਣ ਆਇਤੀ ਉਹ ਸਾਰੇ ਹੁਸ਼ਿਆਰਪੁਰ ਜੀ ਦੇ ਚ ਗੱਲ ਚੱਲ ਰਹੀ ਐ ਵੀ ਚੰਨੂ ਇੰਨੀ ਮੋਟੀ ਹੋ ਰਹੀ ਐ ਇੰਨੀ ਮੋਟੀ ਹੋ ਰਹੀ ਐ ਮਾੜਾ ਮੋਟਾ ਸਰੀਰ ਘਟਾ ਲੈ ਫੇਰ ਕਿਤੇ ਜਾ ਕੇ ਕੋਈ ਪ੍ਰੋਗਰਾਮ ਲੱਗੂਗਾ ਕੱਲਾ ਮਾਰ ਧੀਏ ਹੱਦ ਕਰ ਦੇਤੀ ਤੁਸੀਂ ਮੈਨੂੰ ਐ ਦੱਸੋ ਆ ਪਤਲੇ ਹੋਣ ਨਾਲ ਗਾਉਣ ਦਾ ਕੀ ਸੰਬੰਧ ਹੈ ਲੈ ਹੱਦ ਕਰਤਾ ਜੀ ਅਲ ਤਾਂ ਪਾਸੇ ਹੋ ਮੈਂ ਗੱਲ ਕਰਨੀ ਆ ਤੇਰੇ ਨਾਲ ਨਾ ਮੈਨੂੰ ਐ ਨਹੀਂ ਦੇਖ ਕਿਵੇਂ ਮਰੀ ਜਾਂਦੀ ਐ ਮੈਨੂੰ ਐ ਦੱਸ ਮੱਜੇ ਦੀ ਬਾਹੀ ਕੋਲੇ ਵੀ ਹੁਣ ਟੁੱਟ ਗਈ ਮੇਰੀ ਗੱਲ ਸੁਣਦਾ ਨਹੀਂ ਹੈਗਾ ਅੱਧੀ ਪਕਾਈ ਛੱਡੀ ਚੱਲੂ ਮੈਨੂੰ ਐ ਦੱਸ ਆ ਗਾਣ ਦਾ ਮੋਟਾਪੇ ਤੋਂ ਕੀ ਸੰਬੰਧ ਹੈ ਮੈਨੂੰ ਐ ਦੱਸ ਆ ਸਿਮਰਨ ਧੰਦਲੀ ਆ ਸੁਦੇਸ਼ ਕੁਮਾਰੀ ਹਾ ਪ੍ਰਵੀਨ ਪਾਟਾ ਆ ਦੀਪਕ ਢਿੱਲੋ ਮੈਨੂੰ ਐਂ ਦੱਸ ਇੰਨਾ ਚੋ ਕਿਹੜੀ ਪਤਲੀ ਆ ਇਹਨਾਂ ਨਾਲੋਂ ਤਾਂ ਮੈਂ ਬਹੁਤ ਪਤਲੀ ਆ ਹਾਂ ਦੇਖ ਲੈ ਬੇਸ਼ੱਕ ਮੋਟੀਆਂ ਨੇ ਪਰ ਗਾਣੇ ਚ ਚਿਪ ਕੱਢ ਰੱਖੇ ਨੇ ਇਹਨਾਂ ਨੇ ਉਹਨਾਂ ਨੇ ਤਾਂ ਚਿਪ ਕੱਢ ਰੱਖੇ ਨੇ ਤੂੰ ਚਿਪ ਪਾਣੀ ਆ ਹਾਂ ਉਹ ਤਾਂ ਸੁਣ ਲੈ ਜੀ ਚਿਪ ਤਾਂ ਮੈਂ ਵੀ ਕੱਢਦਾ ਪਰ ਮੌਕਾ ਤਾਂ ਮਿਲੇ ਤੇਰੇ ਵਰਗਾ ਮੈਨੂੰ ਬੋਲਣ ਦਾ ਮੌਕਾ ਨਹੀਂ ਮਿਲਦਾ ਹੁਣ ਉਹ ਸਮਝਦੀ ਕਿਉਂ ਨਹੀਂ ਸਮਝਦੀ ਕਿਉਂ ਨਹੀਂ ਮੇਰਾ ਤੇਰੇ ਕੋਲੇ ਪ੍ਰੈਸ਼ਰ ਨਹੀਂ ਪੈਂਦਾ ਜਦੋਂ ਆਪਾਂ ਖਾੜਾ ਲਾਣੇ ਐ ਲੱਗਦਾ ਜਿਵੇਂ ਤੂੜੀ ਵਾਲੇ ਕੁੱਪ ਕੋਲੇ ਕੱਟਾ ਬੰਨ ਰੱਖਿਆ ਹੋਵੇ ਫੇ ਤੂੰ ਮੋਟੋ ਹੋ ਜਾ ਐ ਪੈਣ ਦੀ ਡਾਂਗ ਮੈਨੂੰ ਤੇਰੀ ਚੂਰੇ ਨੇ ਖਾਲਿਆ ਮੋਟਾ ਕਿਵੇਂ ਹੋਮਾ ਡਾਕਟਰ ਤਾਂ ਕਹਿੰਦਾ ਗੁੰਨੀ ਮਨ ਦਾ ਟੱਟ ਗ੍ਰਾਮ ਰਹਿ ਗਿਆ ਖਾੜਾ ਲੱਗਦਾ ਨਹੀਂ ਦੇਖ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਦੇਖੀ ਕੀ ਸੁਣਾ ਆਹੀ ਮੋਟਾ ਤੋੜਨ ਵਾਲਾ ਕਰਖਾ ਜੋ ਪਾਸਾ ਮਰਦਾ ਉਰੀ ਚੀਸ ਪੈਂਦੀ ਐ ਖਾੜੇ ਤਾਂ ਦੇਖੀ ਆਪਣੇ ਬੁੱਕ ਹੋਣੀਗੇ ਮੈਂ ਤਾਂ ਐ ਕਹਿੰਦੀ ਦੇਖੀ ਉੱਥੇ ਉੱਥੇ ਗੱਡੀ ਆਪਣੀ ਐ ਕਰਦੇ ਆ ਆਪੈਨੂ ਵੇਚ ਕੇ ਇੱਕ ਕੈਸਟਰਲਾਈਜ਼ ਕਰਦੇ ਆ ਜਦੋਂ ਗਾਣੇ ਉਹਦੇ ਸੁਪਰ ਹਿੱਟ ਹੋ ਗਏ ਫੇਰ ਦੇਖੀ ਇਹਦੇ ਨਾਲ ਦੀ ਆਪਾਂ ਚਾਰ ਪੰਜ ਗੱਡੀਆਂ ਲੈ ਲਾਂਗੇ ਇੱਕ ਰਿਮੂਵ ਖਾ ਤਾਂ ਦੇ ਬਾਜੀ ਅੱਬਾ ਚੰਗੀ ਸੋਚ ਐ ਤੇਰੀ ਬਹੁਤ ਸਿਆਣੀ ਸੋਚ ਐ ਭੈਣ ਦੀ ਭਾਂਗੇ ਤੈਨੂੰ ਅਕਲੀ ਨਹੀਂ ਆਈ ਅਕਲੀ ਨਹੀਂ ਆਈ ਹੈ ਸਾਰੇ ਸਰਪੁਰ ਜਿਹੜੀ ਚ ਗੱਲਾਂ ਹੋ ਜਾਣਗੇ ਇਹ ਭੋਲੇ ਸਿੰਗਰ ਨੇ ਆਪਦੀ ਗੱਡੀ 베ਚਤੀ ਆਪਦੀ ਗੱਡੀ 베ਚਤੀ ਬੇਰਜਾਰ ਹੋ ਗਿਆ ਨਾ ਜੇ ਕੱਲ ਨੂੰ ਗੱਡੀ 베ਚਤੀ ਨਾਲੇ ਸਾਈਕਲ ਤੇ ਜਾ ਕੇ ਰੇਗੀ ਆਪਾਂ ਗਾਉਣ ਵਾਲੇ ਐ ਸਿੰਗਰ ਐ ਪਤਾ ਹੀ ਮੰਗਣ ਵਾਲੇ ਨਹੀਂ ਹੈਗੇ ਵੀ ਸਾਈਕਲ ਤੇ ਧਰਕੇ ਢੋਲ ਕੀ ਵੱਜੇਗੀ ਬੱਸ ਕਰ ਜੀ ਤੂੰ ਤਾਂ ਮੈਨੂੰ ਮੌਕਾ ਹੀ ਨਹੀਂ ਦਿੰਦਾ ਹਾਂ ਦੇਖ ਲੈ ਮੇਰੀ ਆਵਾਜ਼ ਪਤਾ ਕਿੰਨੀ ਸਰੀ ਲਈ ਹਾਂ ਦੇਖ ਭੈਣ ਦੀ ਡਾਂਗ ਲੈਣੀ ਸਿਰ ਤੋ ਖੜਲਾਤਾ ਮੇਰੀ ਤਾਂ ਵੈਲਿਊ ਹੀ ਨਹੀਂ ਹੈ ਕਿ ਇਹ ਘਰ ਚ ਸੁੰਦਰ ਨਹੀਂ ਸੀ ਦੇਖ ਲੈ ਗੱਡੀ ਆ ਪਲਾਨ ਉਹ ਬਾਈ ਭੋਲੇ ਸਸਰੀ ਘਰ ਬਾਈ ਸਸੀ ਕਾਲ ਜੀ ਫੋਲਾ ਕਿਥੇ ਆ ਜੀ ਉਹ ਤਾਂ ਅੰਦਰ ਬੈਠੇ ਰਿਆਜ਼ ਕਰ ਰਹੇ ਨੇ ਖੜਾ ਵਗੇ ਕਰਾਣਾ ਆ ਤੁਸੀਂ ਖਾੜਾ ਖੂੜਾ ਕਾਨੂੰ ਕੁਝ ਕਰਾਣਾ ਬਾਈ ਮੈਂ ਤਾਂ ਵਾਰਨਿੰਗ ਦੇਣ ਆਇਆ ਭਾਈ ਇਹ ਨਹੀਂ ਤੁਸੀਂ ਗੰਦ ਨਹੀਂ ਕਿਹੜੇ ਗਵਾਂਡੀਆਂ ਨੂੰ ਸੁਣੇ ਵਾਰਨਿੰਗ ਦੇਣਾ ਐਵੇਂ ਵਾਰਨਿੰਗ ਨਹੀਂ ਮਾਇਆ ਆ ਬਈ ਬਿਜਲੀ ਵਿਭਾਗ ਵਿੱਚੋਂ ਮੈਂ ਭਾਈ ਤੁਹਾਡਾ ਗਵਾਂਡੀ ਨਹੀਂ ਹੀ ਗਿਆ ਮੈਂ ਆਇਆ ਬਿਜਲੀ ਵਿਭਾਗ ਵਿੱਚੋਂ ਤੁਹਾਡਾ ਜਿਹੜਾ ਬਿਜਲੀ ਦਾ ਬਿਲਾ ਪੂਰਾ 35000 ਹੋ ਰਿਹਾ ਜਾਦਾ ਭਾਈ ਬਿੱਲ ਭਰ ਦੋ ਨਹੀਂ ਤੁਹਾਡਾ ਮੀਟਰ ਪਟਿਆ ਜਾਊਗਾ ਨਾ ਨਾ ਭਾਈ ਮੀਟਰ ਕਣ ਪੁੱਟ ਕੇ ਲੈ ਕੇ ਜਾਣਾ ਵੀ ਮੈਂ ਤਾਂ ਐ ਕਹੇ ਸੀ ਤੈਨੂੰ ਪਤਾ ਸ਼ਰਾਦ ਚੱਲ ਰਹੇ ਨੇ ਨਾ ਮੰਦੀ ਚੱਲ ਰਹੀ ਆ ਕੋਈ ਖਾੜਾ ਹੀ ਨਹੀਂ ਬੁੱਕ ਕਰਾਉਂਦਾ ਐ ਇੱਕ ਬਸ ਖਾੜਾ ਲੱਗ ਜਾਂਦੇ ਇੱਕ ਸਾਡਾ ਸਾਰੇ ਬੇਸੇ ਤੇਰੇ ਇੱਕ ਖਾੜੇ ਚ ਧਾਰ ਦਾਂਗੇ ਅਸੀਂ ਬਿਜਲੀ ਮੈਕਮਾ ਭਾਈ ਕੋਈ ਨਰਾਤੇ ਸਰਾਦ ਨਹੀਂ ਦੇਖਦਾ ਹੈਗਾ ਛੋਡੇ ਕੋਲੇ ਪੂਰਾ ਇੱਕ ਹਫਤੇ ਦਾ ਟਾਈਮ ਹੈ ਚੁੱਪ ਕਰਕੇ ਬਿੱਲ ਭਰ ਦੋ ਨਹੀਂ ਛੋਟਾ ਮੀਟਰ ਪੱਟ ਕੇ ਲੈ ਜਾਗੇ ਨਾਲੇ ਖਾੜਾ ਹੁਣ ਛੋਟਾ ਮੈਂ ਬਿਜਲੀ ਗ੍ਰੈਡ ਚਲਵਾਦਾ ਬਈ ਲਵਾ ਦੇ ਤੈਨੂੰ ਕੋਲਾ ਬਾੜਾ ਸੋਨਾ ਗਾਨਿਆ ਸੀ ਜਿੰਨੇ ਪੈਸੇ ਇਕੱਠੇ ਹੋਣਗੇ ਤੁਸੀਂ ਰੱਖ ਲੇ ਇੱਕ ਬੋਲੀ ਤਾਂ ਕਿਸਨਾਵਾ ਤੈਨੂੰ ਮੈਂ ਬਸ ਰਹਿਣ ਦੇ ਭਾਈ ਕੋਈ ਲੋੜ ਨਹੀਂ ਬੋਲੀ ਦੀ ਮੈਂ ਤਾਂ ਤੁਹਾਨੂੰ ਦੱਸਣ ਆਇਆ ਬਸਾ ਨਹੀਂ ਛੋਟਾ ਇੱਕ ਹਫਤੇ ਚ ਮੀਟਰ ਪੱਟ ਦਾਂਗੇ ਬਿੱਲ ਭਰ ਦੋ ਚੁੱਪ ਕਰਕੇ ਮਜਾ ਕੇ ਸਮਝ ਰਖਿਆ ਛੋਣੇ ਭਰ ਦਾਂਗੇ ਬਈ ਜੇ ਖਣ ਉਹ ਜਿਹੜਾ ਆਉਂਦਾ ਕਿਉਂਕਿ ਬਿਜਲੀ ਦਾ ਬਿੱਲ ਲੈ ਕੇ ਆਉਂਦਾ ਕਦੇ ਕੋਈ ਦੁੱਧ ਦਾ ਬਿੱਲ ਲੈ ਕੇ ਆਉਂਦਾ ਕਦੇ ਕੋਈ ਰਾਸ਼ਨ ਦਾ ਬਿੱਲ ਲੈ ਕੇ ਆ ਜਾਂਦਾ ਦੇਖਣਾ ਕੋਈ ਖਾੜਾ ਵਸਤੇ ਆਉਂਦੇ ਹੀ ਨਹੀਂ ਗਾ ਮੈਂ ਤਾਂ ਗੇਟ ਖੋਲਦੀ ਵੀ ਥੱਕ ਗਈ ਐਸੇ ਅਸਟਪੱਡੀਆਂ ਨੇ ਵੀ ਕੋਈ ਖਾੜੇ ਵਾਲਾ ਆਉਗਾ ਪਰ ਕਿਸਮਤੀ ਮਾੜੀ ਚੱਲ ਰਹੀ ਆ ਵੇ ਭੋਲੇ ਮੇਰੀ ਗੱਲ ਸੁਣੋ ਜੀ 18000 ਰੁਪਏ ਤੋਂ 5 ਰੁਪਏ ਘਟ ਨਹੀਂ ਹੁੰਦੇ ਹਾਂ ਪਤਾ ਕੀ ਇਹਨਾਂ ਖਰਚਾ ਬਹੁਤ ਹੋ ਜਾਂਦਾ 4000 ਤਾਂ ਉਹ ਮੰਗਦੇ ਨੇ ਆਲੇ ਕਰਦੇ ਕੱਖ ਨਹੀਂ ਬਸ ਮਾਗਰ ਖੜੇ ਹਾਏ ਹਾਏ ਕਰਨਾ ਹੈ। ਤਾਂ ਜ਼ਿਆਦੇ ਨਹੀਂ ਇਹ ਦੇ ਕੇ ਰੋ। ਇਹ ਲੰਬਾ ਇੱਕ ਪਿਆਰਾ ਗਾਣਾ। ਹੁਣ ਆਪਾਂ ਨੂੰ ਬਗੇਲੇ ਨਾਲ ਲਾਉਂਦੇ ਜੀ ਕਿੱਥੇ ਬਗੇਲਾ ਕਿੱਥੇ ਭੋਲਾ ਜੀ ਨਾਉਂ ਦੀ ਦੇਖ ਲਓ ਕਿੰਨਾ ਫਰਕ ਪੈ ਗਿਆ। ਗਾਉਣ ਦਾ ਤਾਂ ਬਹੁਤ ਜ਼ਿਆਦਾ ਫਰਕ ਪਊਗਾ ਜੀ। ਹੈ ਜੀ। ਦੋ ਬੰਦਾ ਦਾ ਤਲਾਕ ਆ ਨਹੀਂ। ਖਾੜੇ ਦਾ ਰੇਡ ਤਾਂ ਇੱਕ ਹੋਊ। ਉਹਦਾ ਗੀਤ ਕੋਈ ਹਿੱਟ ਹੋਇਆ ਐ ਦੱਸੋ ਪਹਿਲਾਂ ਜੀ। ਹੋਇਆ ਕੋਈ ਗੀਤ ਇਟਾ। ਚੱਲ ਬੰਦੂ ਦੇਖ ਕੀ ਕਰਦਾ ਰਿਹਾ। ਜਦੋਂ ਮੈਂ ਲਾਇਆ ਨਾ ਰਾਤਾਂ ਨੂੰ ਖੜਖੜ ਕੇ ਦੇਖੇ ਗਏ ਪਿਆਰ ਨਾ ਪਾਉਂ ਉਹ ਦੇਖੀ ਤਾਂ ਦੁੱਤ ਕਿਵੇਂ ਆਯੋੜਾ ਸਿੱਟਕ ਦੀ ਹੈ ਅੱਛਾ ਉਹ ਤਾਂ ਠੀਕ ਹੈ ਚੱਲ ਬੰਦੀ ਦੇਖ ਕੇ ਕਰ ਲੋ ਦੇਖ ਕੇ ਕਰ ਲੋ ਪਤਾ ਹੈ ਕੀ ਹੈ ਵੀਰੇ ਗੱਡੀਆਂ ਦਾ ਬਹੁਤ ਖਰਚਾ ਹੋ ਜਾਂਦਾ ਸਾcjਿਆਂ ਦਾ ਬਹੁਤ ਖਰਚਾ ਹੋ ਜਾਂਦਾ ਬਾਕੀ ਫਿਰ ਜਿਹੜੇ ਨਾਲ ਸਾcjੀ ਹੁੰਦੇ ਨੇ ਵਿਆਹ ਚ ਰੋਟੀ ਪਸੰਦ ਨਹੀਂ ਕਰਦੇ ਕਹਿੰਦੇ ਤੇ 2 ਨੰਬਰ ਦੀ ਮਿੱਟੀਆ ਟੋਕਲਾਂ ਤੇ ਖਾਣਾ ਪੈਂਦਾ ਫੋਨ ਕੱਟ ਫੋਨ ਹਾਂ ਫੋਨ ਕੱਟ ਪਾ ਲੈ ਮੇਰੀ ਗੱਲ ਸੁਣ ਖਾੜਾ ਬੁੱਕ ਕਰਦਾ ਵੀ ਕੋਈ ਪਚਾਰੇ ਫੋਨ ਕੱਟਤਾ ਮੇਰੇ ਮੈ ਤਾਂ ਫੋਨ ਹੀ ਕਟਿਆ ਆਪਣੀ ਬਿਜਲੀ ਵੀ ਕੱਟੀ ਜਾ ਹੁਣ ਤਾਂ ਕਿਉਂ ਬਿਜਲੀ ਆ ਲਾਇਆ ਸੀ ਕਹਿੰਦਾ 35000 ਰੁਪਏ ਬਿਲ ਹੋ ਰਿਹਾ ਵੀ ਕੀ ਕਰੀਏ ਹੁਣ ਫਿਰ ਭੈਣ ਦੀ ਮੈਂ ਕਿੱਥੋਂ ਪਰਾਂ ਬਿਲ ਕੋਈ ਖਾੜਾ ਲੱਗੂ ਆ ਉਹੀ ਤਾਂ ਫੋਨ ਕੱਟਤਾ ਫੇਰੇ 4 ਪੈਸੇ ਆਣਗੇ ਮੈਂ ਤਾਂ ਬਿਜਲੀ ਨੂੰ ਵੀ ਕਹਤਾ ਵੀ ਤੁਸੀਂ ਬਿਜਲੀ ਬੋਰਡ ਚ ਖਾਣਾ ਲਵਾ ਲਓ ਪੈਸੇ ਉਧਰ ਤੇ ਉਧਰ ਕੱਟ ਲਿਓ ਮੰਨਿਆ ਨਹੀਂ ਉਹ ਵੀ ਪੈਣ ਦੀ ਕਿਹੜੀ ਦੁਨੀਆ ਚ ਰਹਿ ਨਹੀਂ ਹੈ ਬਿਜਲੀ ਬੋਰਡ ਚ ਕਿੱਦੇ ਦੇਖਿਆਦਾ ਗਰਦਾਸ ਮਾਰਕ ਕਰਨ ਲੱਗ ਰਿਹਾ ਹੈ ਉੱਚ ਅੱਜ ਦੀ ਗੱਲ ਕਰ ਲਿਆ ਕਰ ਚਾਚ ਕੀ ਗੱਲ ਕਰ ਲਿਆ ਕਰ ਮੇਰੇ ਤਾਂ ਪਹਿਲੀ ਦਿਮਾਗ ਖੜਿਆ ਬੁਰਾ ਖੜਾ ਹੀ ਲੱਗਦੇ ਇੱਕ ਤੂਪ ਬਣ ਹੋ ਰਹੀ ਹੈ ਨਾ ਮੇਰੀ ਜਾਣ ਦੀ ਬਰੀ ਬਣਾ ਜੇ ਤੂੰ ਐਂ ਕਰੀ ਗਈ ਕੈਂ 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 ਮੇਰੀ ਪਟ ਚੰਡੀਗੜ ਪੀਜੀਆਈ ਚੋਂ ਦਵਾਈ ਚੱਲ ਪੂ ਇਛਰਾਵ ਆ ਗਈ ਸੀ ਮੇਰੀ ਗੱਲ ਸੁਣ ਮੈਂ ਕਿਹਾ ਮੈਂ ਤਾਂ ਪਰ ਟੈਨਸ਼ਨ ਹੋਣ ਲੱਗੀ ਜਾਂਦੀ ਮੈਂ ਤਾਂ ਐ ਕਹਿਨੀ ਆ ਫਿਰ ਫਿਰ ਇਹਦੇ ਮੇਰੀ ਸੁਣ ਲੈ ਕੀ ਸੁਣਾ ਤੇਰੀ ਮੇਰੀ ਗੱਲ ਸੁਣੀ ਮੈਂ ਤਾਂ ਹੈ ਕਹਨੀ ਆ ਵੀ ਜੋ ਆਪਣੇ ਖਾੜੀਆਂ ਵਾਲਾ ਪ੍ਰੋਗਰਾਮ ਤਾਂ ਚੱਲਦਾ ਨਹੀਂ ਹੈਗਾ ਹੱਪਾ ਕੋਈ ਹੋਰ ਬਿਜ਼ਨਸ ਸ਼ੁਰੂ ਕਰ ਲੈਨੇ ਲਾਇ ਪੜ੍ਹਦੀ ਹੋਰ ਬਿਜ਼ਨਸ ਸ਼ੁਰੂ ਕਰਨੂੰ ਮੇਰੀ ਐਲਐਲਪੀ ਕਰੀ ਹੋਈ ਐ ਢੋਲ ਕੀ ਹੈਗੀ ਐ ਬਾਜਾ ਹੈਗਾ ਬਾਂਦਰ ਤੇ ਬਾਂਦਰੀ ਲੈ ਆਣੇ ਤਮਾਸ਼ਾ ਲੱਗ ਜਾਨੇ ਕਰਨ ਲੈ ਹੁਣ ਆਪਾਂ ਤਮਾਸ਼ੇ ਕਰਾਂਗੇ ਹੋਰ ਫਿਰ ਨਾਲੇ ਆਟਾ ਨਹੀਂ ਪਹਿਣਾ ਪੂਆ ਕੌਲੀ-ਕੌਲੀ ਆਟੇ ਦੀ ਤਾਂ ਲੈ ਕੇ ਆਇਆ ਕਰਨਗੇ ਲੋਕ ਨਾ ਬਈ ਆ ਬਾਂਦਰ ਬਾਂਦਰੀ ਵਾਲਾ ਕੰਮ ਤਾਂ ਸੌਖਾ ਕਿਹੜਾ ਕੰਮ ਸੌਖਾ ਉਹ ਦੱਸਦੇ ਉਹ ਕਰ ਲੈਨੇ ਆ ਮਾੜਾ ਮੋਟਾ ਹੱਥ ਪੱਲਾ ਤਾਂ ਹਲਿਆਣਾ ਪਊਗਾ ਫੇਰੇ ਕੁਸ ਬਣਦਾ ਹੁੰਦਾ ਚਾਰ ਪੈਸੇ ਸੁਣਾ ਦੇਖ ਲੈ ਖਾੜਾ ਬੁੱਕ ਕਰਾਉਣ ਲੱਗ ਰਿਹਾ ਦੀ ਵਿਚਾਲੇ ਫੋਨ ਕਟਾਤਾ ਤੂੰ ਆਰਾ ਫੋਨ ਕਰ ਲੈ ਫਿਰ ਕੀ ਬਤਾ ਚੱਕੀ ਲਵੇ ਚੱਕੀ ਲਵੇ ਉਦੋਂ ਮਾੜਾ ਮੋਟਾ ਸਾਬਰ ਰੱਖ ਲਿਆ ਕਰ ਦੇਖ ਲਿਆ ਕਰ ਕਿ ਕਿਸੇ ਨਾਲ ਗੱਲਬਾਤ ਕਰਨ ਲੱਗ ਰਿਹਾ ਹੈ ਹੁਦਾ ਭੈਣ ਦੀ ਡਾਂਗ ਲੈਣੀ ਚਾਰੇ ਲੱਤਾਂ ਚੱਕ ਕੇ ਪੈਂਦੀ ਹੈ ਕੀ ਭੌਂਕੀ ਜਾ ਰਿਹਾ ਤੂੰ ਮੈਂ ਪਿਆਰ ਨਾਲ ਗੱਲ ਕਰੀ ਨਹੀਂ ਆਪ ਗੱਲ ਪਈ ਜਾਂਦਾ ਤੂੰ ਖੜ ਜਾ ਵਿੱਚ ਬਾਜ ਆਊਗੀ ਮੋ ਨਾਲ ਕਿਰਪਾ ਥੋੜੀ ਦੇਰ ਬਾਅਦ ਕੋਸ਼ਿਸ਼ ਕਰੋ ਹਰਖ ਕਿਆਗਲਾ ਭੈਣ ਦੀ ਮੇਰੀ ਮਾਸੀ ਦਾ ਮੁੰਡਾ ਸੀ ਵੀ ਦੁਬਾਰੇ ਫੋਨ ਚੱਕ ਲੂ ਆਓ ਤੇਰੀ ਵਜ੍ਹਾ ਨਾਲ ਹੋਇਆ ਸਾਰਾ ਕੁਝ ਤੂੰ ਨਹੀਂ ਰਿਆਜ਼ ਕਰਦਾ ਤਾਂ ਹੀ ਆਪ ਨੂੰ ਖਾੜੇ ਨਹੀਂ ਮਿਲਦਾ ਹਾਏ ਹਾਏ ਓਏ ਇਹ ਮੈਂ ਉਹਨੂੰ ਅੱਧਾ ਘੰਟਾ ਹੋ ਗਿਆ ਨਹੀਂ ਲollipops ਦਿੱਤੇ ਨੂੰ ਵੀ ਜੇ ਮੰਨ ਜੇ ਜੇ ਮੰਨ ਜੇ 5-4000 ਰੁਪਿਆ ਸਾਈਦਾ ਕਰਦੇ ਸਾਈਦਾ ਕਰਕੇ ਚੁੱਲੇ ਦਾ ਸਮਾਨ ਨਾਲ ਜੀ ਪਰ ਤੂੰ ਗਿੱਚੀ ਪਿੱਛੇ ਮਤ ਉਹ ਹੀ ਜਨਾਨੀਆਂ ਦੀ ਤੇਰੇ ਸਾਲਾ ਦੀਆਂ ਆਏ ਆਂ ਸੁਈ ਹੋਈ ਕਿ ਦੜੀ ਮੰਗ ਮੇਰੀ ਗੱਲ ਸੁਣ ਲੈ ਬਹੁਤਾ ਪੁੱਠਾ ਇਹ ਨਾ ਗੋਲ ਮੈਨੂੰ ਜਿੱਥੋਂ ਐਂ ਬੋਲੀ ਗਿਆ ਨਾ ਮੈਂ ਬਗੇਲੇ ਵਾਲੇ ਗਰੁੱਪ ਚ ਜਾ ਕੇ ਸ਼ਾਮਲ ਹੋਇਆ ਨਾ ਬਗੇਲੇ ਵਾਲਾ ਗਰੁੱਪ ਭੈਣ ਦੀ ਬਗੇਲਾ ਕੀ ਹੋ ਗਿਆ ਕਰਤਾਰ ਰਮਲਾ ਹੋ ਗਿਆ ਬਾਜਣਾ ਬੂਜੋ ਦੀ ਕਿਹੜਾ ਉਹਦਾ ਗੀਤ ਹਿੱਟੋ ਹੈ ਬਗੇਲਾ ਬਗੇਲਾ ਹੁਰੀ ਹੈ ਕੋਈ ਚੱਜ ਦੀ ਗੱਲ ਕਰ ਲਿਆ ਕਰ ਜਦੋਂ ਵੀ ਜਾਓਗੇ ਉਹ ਪਾਸੇ ਜਾਓਗੇ ਜੀ ਬਸ ਜਿੱਥੇ ਵੀ ਖੂਜੇ ਛਾਲ ਮਾਰਨੀ ਹੈ ਬਗੇਲੇ ਨਾਲੋਂ ਕੰਮ ਕਰਨਾ ਉਹ ਤਾਂ ਖੂਚ ਛਾਲ ਮਾਰ ਜਾ ਵੇ ਜੋ ਮਰਜੀ ਆ ਉਹਨੂੰ ਪ੍ਰੋਗਰਾਮ ਦਾ ਪੈਂਦੇ ਆ ਕਿਹੜਾ ਪ੍ਰੋਗਰਾਮ ਪੈਂਦਾ ਹੈ ਦੂਜੇ ਦੀ ਥਾਲੀ 'ਚ ਲੱਡੂ ਵੱਡੇ ਲੱਗਦੇ ਨੇ ਫੇਰ ਆਇਆ ਕਿ ਮੈਂ ਸਰੂ ਕਾ ਉਹ ਕਿ ਮੈਂ ਸਰੂਆ ਬਗੇਲੇ ਤਾਂ ਆਪ ਕਰੇ 35 ਕਰਾ ਖੜਾ ਦੀ ਪਰਸੋਂ ਵਿੱਚ ਆਉਨੇ ਕਾਤੋਂ ਵਿੱਚ ਹੈ ਜੇ ਉਹਨੂੰ ਕੋਈ ਪ੍ਰੋਗਰਾਮ ਨਹੀਂ ਮਿਲਦਾ ਤਾਂਹੀਂ ਵੇਚਿਆ ਉਹ ਕੰਮ ਬਗੇਲੇ ਵਾਲਾ ਮੈਨੂੰ ਫੜਾ ਨਹੀਂ ਆ ਗੱਡੀ ਵੇਚਦੇ ਆਏ ਕਰਦੇ ਫੇਰ ਮੈਂ ਤਾਂ ਕਹਿੰਦੀ ਇੱਕ ਵਾਰ ਫੇਰ ਸੋਚਲਾ ਕੈਸਟਰ ਡਿਲੀਵਰ ਕਰਾ ਲਾਂਗੇ ਆਪਾਂ ਕੈਸਟਰ ਡਿਲੀਵਰ ਕਰਾ ਲਾਂਗੇ ਪੈੜ ਦੀ ਮੀਟਰ ਕਰੇ ਪਟਣ ਲਾ ਕਰੇ ਨੇ ਕਰੇ ਵੀ ਬਿੱਲ ਪਰ ਨੂੰ ਪੈਸੇ ਨਹੀਂ ਕੈਸ਼ ਟ੍ਰਾਂਸਫਰ ਕਰਾ ਦਾਂਗੇ ਗੱਲਾਂ ਨੇ ਕਿ ਮੈਨੂੰ ਮੈਨੂੰ ਪਾਗਲ ਕਰੀ ਦੋ ਪਾਗਲ ਕਰੀ ਕਿਜਨਾ ਕਾ ਤਾ ਹੁੰਨਾ ਚਜਨਾ ਬੋਲ ਲਿਆ ਕਰ ਤੂੰ ਚੱਜ ਦੀ ਗੱਲ ਕਰ ਲਿਆ ਕਰ ਫਿਰ ਮੈਂ ਚੱਜ ਨਾਲ ਬੋਲ ਲਿਆ ਕਰੂੰਗਾ ਜਾ ਭਗ ਜਾ ਬਗੇਲੇ ਦੇ ਗਰੁੱਪ ਚ ਹੋ ਜਾ ਤੂੰ ਸ਼ਾਮਲ ਅੱਛਾ ਠੀਕ ਹੈ ਹੁਣ ਮੈਂ ਚੱਲੀ ਆ ਸੱਚੀ ਹੋ ਚੱਲੀ ਆ ਲੱਗਦਾ ਕੁਝ ਜਿਆਦਾ ਹੀ ਨਹੀਂ ਬੋਲ ਗਿਆ ਆ ਚੰਨੋ ਮੇਰੀ ਗੱਲ ਤਾਂ ਸੁਣਾ